ਉਹਨਾਂ ਸਮਿਆਂ ਦੇ ਵਿੱਚ ਯਾਤਰਾਵਾਂ ਕਰਨੀਆਂ ਬਹੁਤ ਮੁਸ਼ਕਲ ਹੁੰਦੀਆਂ ਸੀ। ਜਿਸ ਸਮੇਂ ਦੀ ਦਾਸ ਆਪ ਜੀ ਨਾਲ ਵਿਚਾਰ ਕਰ ਰਿਹਾ ਹੈ, ਉਹਨਾਂ ਸਮਿਆਂ ਦੇ ਵਿੱਚ ਨਾ ਤੇ ਅੱਜ ਵਰਗੀਆਂ ਸੜਕਾਂ ਹੁੰਦੀਆਂ ਸੀ, ਨਾ ਅੱਜ ਵਰਗੇ ਸਾਧਨ ਹੁੰਦੇ ਸੀ। ਨਾ ਅੱਜ ਵਰਗੀਆਂ ਸੜਕਾਂ, ਨਾ ਅੱਜ ਵਰਗੇ ਸਾਧਨ। ਪੈਦਲ ਜਾਇਆ ਜਾਂਦਾ ਸੀ ਜਾਂ ਗੱਡਿਆਂ ਦਾ ਸਾਧਨ ਹੁੰਦਾ ਸੀ ਜਾਂ ਘੋੜਸਵਾਰੀ। ਜ਼ਿਆਦਾਤਰ ਸੰਗਤਾਂ ਪੈਦਲ ਹੀ ਜਾਂਦੀਆਂ, ਜਥਿਆਂ ਦੇ ਰੂਪ ਦੇ ਵਿੱਚ ਸੰਗਤ ਯਾਤਰਾ ਕਰਦੀ ਸੀ। ਰਸਤੇ ਦੇ ਵਿੱਚ ਵੀ ਬੜੀਆਂ ਦਿੱਕਤਾਂ ਆਉਂਦੀਆਂ, ਪਰੇਸ਼ਾਨੀਆਂ ਆਉਂਦੀਆਂ। ਜਿਵੇਂ ਅੱਜ ਤੇ ਤੁਸੀਂ ਕਿਸੇ ਪਾਸੇ ਨੂੰ ਵੀ ਯਾਤਰਾ ਕਰਨੀ ਹੈ, ਭਾਵੇਂ ਸੈਂਕੜੇ ਕਿਲੋਮੀਟਰ ਦੂਰ ਜਾਣਾ ਹੈ, ਰਸਤੇ ਦੇ ਵਿੱਚ ਤੁਸੀਂ ਕਿਤੇ ਰੁਕਣਾ ਚਾਹੁੰਦੇ ਹੋ, ਰਿਹਾਇਸ਼ ਕਰਨੀ ਚਾਹੁੰਦੇ ਹੋ, ਬੜੇ ਸਥਾਨ ਬਣੇ ਹੋਏ ਨੇ, ਹੁਣ ਤੇ ਸਹੂਲਤ ਹੀ ਬੜੀ ਹੈ। ਤੇ ਮੈਂ ਤੇ ਇਹ ਵੀ ਮਾਫੀ ਮੰਗ ਕੇ ਬੇਨਤੀ ਕਰਦਾ ਹੁਣ ਤੇ ਸਾਡੀ ਬਹੁਤਿਆਂ ਦੀ ਯਾਤਰਾ ਯਾਤਰਾ ਰਹੀ ਨਹੀਂ ਜੀ, ਹੁਣ ਤੇ ਸਾਡੀ ਪਿਕਨਿਕ ਹੋ ਗਈ ਹੈ। ਹੁਣ ਤੇ ਯਾਤਰਾ ਕਿੱਥੇ, ਯਾਤਰਾ ਤੇ ਕੋਈ ਭਾਗਾਂ ਵਾਲਾ ਹੀ ਕਰਦਾ। ਹੁਣ ਬਹੁਤੇ ਤੇ ਪਿਕਨਿਕ ਮਨਾਉਣ ਜਾਂਦੇ ਨੇ। ਗੁਰੂ ਰਾਮਦਾਸ ਮਹਾਰਾਜ ਜੀ ਦਾ ਬਚਨ ਪੜ੍ਹਦੇ ਹੋ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਹੁਣ ਧੂਰ ਮੁਖ ਲਾਵਾ ਵਾਲੀ ਤੇ ਗੱਲ ਕਿਸੇ ਕਿਸੇ ਕੋਲ ਹੀ ਹੈ।
ਮੁਖ ਲਾਵਾ।
ਹੁਣ ਤੇ ਬਹੁਤੇ ਉਹਨਾਂ ਪਵਿੱਤਰ ਸਥਾਨਾਂ ਤੇ ਜਾ ਕੇ ਵੀ ਇਹੋ ਹੀ ਵੇਖਦੇ ਨੇ ਵੀ ਇੱਥੇ ਫੋਟੋ ਕਿੱਥੇ ਖੜੇ ਹੋ ਕੇ ਕਰਾਉਣੀ ਹੈ, ਕਿੱਥੇ ਖੜੇ ਹੋ ਕੇ ਕਿਹੜੀ ਲੋਕੇਸ਼ਨ ਜ਼ਿਆਦਾ ਵਧੀਆ ਵੀ ਇੱਥੇ ਖੜੇ ਹੋ ਕੇ ਫੋਟੋ ਕਰਾਈਏ ਤੇ ਉਹਨੂੰ ਫਿਰ ਸੋਸ਼ਲ ਮੀਡੀਆ ਤੇ ਅਪਲੋਡ ਕਰੀਏ, ਪਤਾ ਤਾਂ ਲੱਗੇ ਜਿੰਨੇ ਸਾਡੇ ਨਾਲ ਐਡ ਨੇ ਵੀ ਅੱਜ ਕਿੱਥੇ ਗਏ ਹੋਏ ਨੇ ਇਹ, ਪਤਾ ਤਾਂ ਲੱਗੇ। ਅਨੰਦਪੁਰ ਸਾਹਿਬ ਜਾਂਦੇ ਹੋ, ਸ੍ਰੀ ਅੰਮ੍ਰਿਤਸਰ ਸਾਹਿਬ ਜਾਂਦੇ ਹੋ, ਹੋਰ ਸਥਾਨਾਂ ਤੇ ਜਾਂਦੇ ਹੋ, ਮਹਾਂਪੁਰਸ਼ਾਂ ਦੇ ਸਥਾਨਾਂ ਤੇ ਜਾਂਦੇ ਹੋ, ਉਹਨਾਂ ਸਥਾਨਾਂ ਤੇ ਜੁੜ ਮਿਲ ਬੈਠ ਕੇ ਨੇਤਰ ਬੰਦ ਕਰਕੇ ਥੋੜਾ ਜਿਹਾ ਆਪਣੇ ਸਤਿਗੁਰਾਂ ਦੇ ਨਾਲ ਆਪਣੀ ਅੰਦਰੋਂ ਬਿਰਤੀ ਜੋੜਨ ਦਾ ਯਤਨ ਕਰਿਆ ਕਰੀਏ। ਸਤਿਗੁਰਾਂ ਦੀ ਹਾਜ਼ਰੀ ਮਹਿਸੂਸ ਹੋਏਗੀ ਤੁਹਾਨੂੰ। ਉਸ ਵਾਤਾਵਰਣ ਦੇ ਵਿੱਚ ਥੋੜਾ ਜਿਹਾ ਆਪਣੇ ਚਿੱਤ ਨੂੰ ਟਿਕਾਉਣ ਦਾ ਯਤਨ ਕਰਿਆ ਕਰੀਏ।